ਸਤਿ ਸ਼੍ਰੀ ਅਕਾਲ।
ਪ੍ਰਧਾਨ ਜੀ, ਹਰ ਮਹੀਨੇ ਆਪਣੀ 18 ਤਰੀਕ ਨੂੰ ਮੀਟਿੰਗ ਹੁੰਦੀ ਆ, ਠੀਕ ਹੈ? ਅੱਜ ਵੀ ਮੀਟਿੰਗ ਹੋਈ। ਅੱਜ ਮੀਟਿੰਗ 'ਚ ਕਿਹੜੇ ਕਿਹੜੇ ਨਵੇਂ ਮੁੱਦਿਆਂ ਤੇ ਗੱਲਬਾਤ ਹੋਈ ਤੇ ਕਿਹੜੇ ਕਿਹੜੇ ਤੁਸੀਂ ਨਵੇਂ ਸਟੈਪ ਲਿੱਤੇ ਆ?
ਸਭ ਤੋਂ ਪਹਿਲੇ ਮੈਂ ਜਿੰਨੇ ਵੀ ਮੇਰੇ ਸਾਥੀ ਚੈਨਲ ਵਾਲੇ ਆਏ ਆ, ਜਿਨ੍ਹਾਂ ਵਿੱਚੋਂ ਸੀ ਨਿਊਜ਼ ਭਾਰਤ, ਹੋਰ ਵੀ ਜਿੰਨੇ ਵੀ ਚੈਨਲ ਵਾਲੇ ਇੱਥੇ ਜਿਹੜੀ ਵੀਡੀਓ ਚਲਾਉਣਗੇ, ਮੈਂ ਤੁਹਾਡੇ ਚੈਨਲ ਦਾ ਬਹੁਤ ਧੰਨਵਾਦੀ ਆ। ਜਿਹੜੀ ਸਾਡੀ ਹਰ ਮਹੀਨਾ ਬਾਅਦ ਮੀਟਿੰਗ ਹੁੰਦੀ ਆ, ਇਹਦੀਆਂ ਜਿਹੜੀਆਂ ਗਤੀਵਿਧੀਆਂ ਹੈਗੀਆਂ, ਤੁਸੀਂ ਇਹ ਲੋਕਲ ਲੈਵਲ ਤੇ, ਪੰਜਾਬ ਲੈਵਲ ਤੇ ਤਾਂ ਚਲਾਉਂਦੇ ਚਲਾਉਂਦੇ ਆ, ਹੁਣ ਤੁਸੀਂ ਨੈਸ਼ਨਲ ਲੈਵਲ ਤੇ ਚਲਾਉਣੀਆਂ ਸ਼ੁਰੂ ਕਰਤੀਆਂ। ਇਸ ਕਰਕੇ ਮੈਂ ਤੁਹਾਡੇ ਚੈਨਲ ਦਾ ਬਹੁਤ ਆਭਾਰੀ, ਬਹੁਤ ਧੰਨਵਾਦ ਕਰਦਾ ਵਾਂ ਕਿ ਸਾਡੀ ਜਿਹੜੀ ਹੁਣ ਨਿਊਜ਼ ਹੈ, ਪੰਜਾਬ ਕਪੂਰਥਲਾ ਤੋਂ ਇਲਾਵਾ ਭਾਰਤ ਦੇ ਕੋਨੇ-ਕੋਨੇ 'ਚ ਬੈਠੇ ਜਿਹੜੇ ਲੋਕ ਉਹ ਦੇਖਦੇ ਆ। ਸਾਡੀ, ਜਿਵੇਂ ਕਿ ਮੈਂ ਤੁਹਾਨੂੰ ਹਰ ਵਾਰੀ ਦੱਸਦਾ ਵਾਂ, ਸਾਡੀ ਮਹੀਨਾਵਾਰ ਮੀਟਿੰਗ ਜਿਹੜੀ ਆ ਉਹ 18 ਤਰੀਕ ਨੂੰ ਹੁੰਦੀ ਆ, ਹਰ ਵਾਰੀ ਛੁੱਟੀ ਹੋਵੇ ਤਾਂ ਅਗਲੇ ਦਿਨ ਹੁੰਦੀ ਆ। ਲੰਮੇ ਸਮੇਂ ਤੋਂ ਸਾਡੀ ਜਿਹੜੀ ਬੋਡੀ ਜਿਹੜੀ ਆ ਉਹ ਲੰਬਿਤ ਪਈ ਸੀ, ਉਹਦਾ ਗਠਨ ਹੋਣਾ ਸੀਗਾ ਤੇ ਬੜੀਆਂ ਚਰਚਾ ਕੀਤੀਆਂ, ਬੜੀਆਂ ਮੀਟਿੰਗਾਂ ਕੀਤੀਆਂ, ਪਰ ਕੋਈ ਸਾਡੀ ਸਮਝ 'ਚ ਨਹੀਂ ਗੱਲ ਆ ਰਹੀ ਸੀਗੀ। ਸੋ ਅੱਜ ਜਿੰਨੇ ਵੀ ਵੱਡੀ ਪੱਧਰ ਦੇ ਵਿੱਚ ਮੇਰੇ ਜਿਹੜੇ ਪੱਤਰਕਾਰ ਸਾਥੀ ਅੱਜ ਇਕੱਠੇ ਹੋਏ ਆ, ਮੈਂ ਉਹਨਾਂ ਦਾ ਬਹੁਤ ਧੰਨਵਾਦੀ ਆ। ਇਹ ਤੁਹਾਡੇ ਜਿਹੜੇ ਮੇਰੇ ਸਾਥੀ ਪੱਤਰਕਾਰ, ਇਹਨਾਂ ਦੇ ਸਹਿਯੋਗ ਨਾਲ ਹੀ ਅੱਜ ਅਸੀਂ ਇੱਕ ਵਿਚਾਰ ਵਟਾਂਦਰਾ ਕੀਤਾ। ਸਾਰਿਆਂ ਸਾਥੀਆਂ ਨੇ, ਚੈਨਲ ਹੈ, ਅਖਬਾਰ ਵਾਲਿਆਂ ਨੇ ਫੈਸਲਾ ਕੀਤਾ ਕਿ ਅੱਜ ਜਿਹੜੀ ਪੰਜਾਬ ਦੀ ਬੋਡੀ ਦਾ ਗਠਨ ਕੀਤਾ ਜਾਵੇ। ਨੈਸ਼ਨਲ ਬੋਡੀ ਦਾ ਜਿਹੜਾ ਗਠਨ ਪਹਿਲੇ ਹੋ ਚੁੱਕਾ ਵਾ, ਸਿਰਫ ਮੈਨੂੰ ਪ੍ਰੈਜ਼ੀਡੈਂਟ ਥਾਪਿਆ ਗਿਆ ਵਾ ਤੁਹਾਡੀ ਸਾਰਿਆਂ ਦੀ ਸਹਿਯੋਗ ਨਾਲ, ਮਿਹਰਬਾਨੀ ਨਾਲ, ਤੇ ਉਹ ਵੀ ਗਠਨ ਕਰਨਾ ਵਾ। ਅੱਜ ਆਪਾਂ ਪੰਜਾਬ ਲੈਵਲ ਦੀ ਜਿਹੜੀ ਬੋਡੀ ਦਾ ਗਠਨ ਕੀਤਾ ਵਾ, Dr.H.S. ਬਾਵਾ ਜਿਹੜੇ ਸਾਡੇ Journalist Press Club of India registered ਦੇ ਡਾਇਰੈਕਟਰ ਹੈਗੇ ਆ, ਉਹਨਾਂ ਦੇ ਆਸ਼ੀਰਵਾਦ ਨਾਲ, ਉਹਨਾਂ ਦੇ ਸਹਿਯੋਗ ਨਾਲ ਅੱਜ ਜਿਹੜਾ ਉਪਰਾਲਾ ਇਹ ਕੀਤਾ ਵਾ ਕਿ ਸਾਰਿਆਂ ਦੀ ਸਹਿਮਤੀ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ, ਲੰਮੇ ਸਮੇਂ ਤੋਂ ਪੱਤਰਕਾਰੀ ਦੇ ਵਿੱਚ ਪਏ ਹੋਏ, ਲੰਮੇ ਸਮੇਂ ਤੋਂ ਸਮਾਜ ਸੇਵਾ ਨਿਭਾ ਰਹੇ, ਲੰਮੇ ਸਮੇਂ ਤੋਂ ਧਾਰਮਿਕ ਕਾਰਿਆਂ ਦੇ ਵਿੱਚ ਭਾਗ ਲੈਂਦੇ ਆ। ਇਹ ਕਿਸੇ ਇੰਟਰੋਡਕਸ਼ਨ ਦੇ, ਕਿਸੇ ਉਹਦੇ ਮੁਹਤਾਜ ਨਹੀਂ ਹੈ। ਇਹਨਾਂ ਦਾ ਨਾਮ ਹੈਗਾ ਨਵਜੀਤ ਸਿੰਘ ਰਾਜੂ, ਵਪਾਰੀ ਹੈ, ਵਿਵਸਾਈ ਹੈ। ਇਹਨਾਂ ਨੂੰ ਤੁਹਾਡੀ ਸਾਰਿਆਂ ਦੀ ਸਹਿਮਤੀ ਨਾਲ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਇਹਨਾਂ ਦੇ ਨਾਲ ਹੀ ਹਰਬੰਸ ਸਚਦੇਵਾ ਜੀ, ਜਿਹੜੇ ਕਈਆਂ ਅਖਬਾਰਾਂ ਨੂੰ ਲੀਡਿੰਗ ਕਰਦੇ ਆ, ਕਈਆਂ ਅਖਬਾਰਾਂ ਦੇ ਪੱਤਰਕਾਰ ਹੈ, ਵਪਾਰੀ ਹੈ, ਵਿਵਸਾਈ ਹੈ, ਬੜੇ ਸ਼ਹਿਰ ਦੇ ਵਿੱਚ ਇਹਨਾਂ ਦੀ ਗਿਣਤੀ ਵਪਾਰੀਆਂ 'ਚ ਆਉਂਦੀ ਆ, ਇਹਨਾਂ ਨੂੰ ਵਾਈਸ ਪ੍ਰਧਾਨ ਨਿਯੁਕਤ ਕੀਤਾ ਗਿਆ ਵਾ।
ਤੇ ਪ੍ਰਧਾਨ ਜੀ, ਜਿਹੜੇ ਆਪਣੇ ਬਾਕੀ ਤੁਸੀਂ ਮੈਂਬਰ ਰੱਖਣੇ ਆ ਜਾਂ ਦੂਸਰੇ ਜਨਰਲ ਸੈਕਟਰੀ, ਵਾਈਸ ਪ੍ਰਧਾਨ ਜਾਂ ਦੂਸਰੇ ਅਹੁਦੇ, ਇਹ ਕਦੋਂ ਤੱਕ ਪੂਰੇ ਹੋ ਜਾਣਗੇ?
ਇਹ ਇੱਕ ਮਹੀਨੇ ਦੇ ਵਿੱਚ ਵਿੱਚ ਤਿੰਨ ਯੂਨਿਟ ਸਾਡੇ ਚੱਲਦੇ ਆ। ਸਭ ਤੋਂ ਪਹਿਲੇ ਨੈਸ਼ਨਲ ਜਿਹੜੀ ਬੋਡੀ ਆ, ਉਹਦਾ ਗਠਨ ਹੋਣਾ ਵਾ। ਜਿੰਨੇ ਵੀ ਮੇਰੇ ਸਾਥੀ 40-45 ਪੱਤਰਕਾਰ, 50 ਹੈਗੇ ਆ, ਕੁਛ ਅੱਜ ਨਹੀਂ ਆਏ, ਕੁਛ ਰੁਝੇਵਿਆਂ ਕਰਕੇ ਨਹੀਂ ਆਏ, ਕੁਈਆਂ ਤੋਂ ਕੋਈ ਆਪਣੇ ਪਰਸਨਲ ਪ੍ਰੋਗਰਾਮ ਸੀ, ਨਹੀਂ ਆਏ ਆ। ਤੇ ਇਹ ਨੈਸ਼ਨਲ ਬੋਡੀ ਤੋਂ ਬਾਅਦ ਪੰਜਾਬ ਦੀ ਬੋਡੀ ਦੇ ਵਿੱਚ ਪੰਜ ਬੰਦੇ ਸਭ ਤੋਂ ਪਹਿਲੇ ਸਿਲੈਕਟ ਕਰਨੇ ਹੈਗੇ ਆ, ਦੋ ਤੇ ਜਿਨ੍ਹਾਂ ਵਿੱਚ ਆ ਗਏ ਆ, ਤੇ ਆਪਣੇ ਇੱਕ ਪੰਜ ਮੈਂਬਰੀ ਕਮੇਟੀ ਬਣਨੀ ਹੈ। ਬਾਅਦ 'ਚ ਜਿੱਦਾਂ ਅੱਜ ਕੀਤਾ, ਸਾਰਿਆਂ ਦੀ ਸਹਿਮਤੀ ਨਾਲ ਆਪਾਂ ਕੋਸ਼ਿਸ਼ ਕਰਨੀ ਹੈ ਕਿ ਕੋਈ ਇਹ ਨਾ ਕਹੇ ਕਿ ਮੈਂ ਮੈਂਬਰ ਰਹਿ ਗਿਆ ਜਾਂ ਮੈਨੂੰ ਇਹਦੇ 'ਚ ਪ੍ਰਤੀਨਿਧਤਵ ਨਹੀਂ ਦਿੱਤਾ। ਸਾਰਿਆਂ ਨੂੰ ਪ੍ਰਤੀਨਿਧਤਵ ਵੀ ਮਿਲੂਗਾ, ਮੈਂਬਰਸ਼ਿਪ ਵੀ ਮਿਲੂਗੀ, ਕਾਰਡ ਵੀ ਸਾਰਿਆਂ ਦੇ ਬਣਨਗੇ। ਕਿਉਂ ਕਿਸੇ ਨੂੰ ਕੋਈ ਘਬਰਾਉਣ ਦੀ ਲੋੜ ਨਹੀਂ, ਕਿਸੇ ਨੂੰ ਕੋਈ ਇਹ ਸੋਚਣ ਦੀ ਲੋੜ ਨਹੀਂ ਵੀ ਅੱਜ ਰਾਜੂ ਨੂੰ ਬਣਾ ਦਿੱਤਾ ਜਾਂ ਸਚਦੇਵ ਨੂੰ ਬਣਾ ਦਿੱਤਾ, ਹੀ ਰਹਿ ਜਾ। ਸਾਰਿਆਂ ਨੂੰ ਹੀ ਅਹੁਦੇਦਾਰੀਆਂ ਤੇ ਜ਼ਿੰਮੇਵਾਰੀਆਂ ਦਿੱਤੀਆਂ ਜਾਣਗੀਆਂ। ਜਿਹੜੀਆਂ ਜ਼ਿੰਮੇਵਾਰੀਆਂ ਇਹ 7 ਸਾਲਾਂ 8 ਤੋਂ ਮੈਂ ਇਕੱਲਾ ਨਿਭਾਉਂਦਾ ਆ ਰਿਹਾ, ਬਾਬਾ ਜੀ ਨਿਭਾਉਂਦੇ ਆ ਰਹੇ ਆ, ਸਾਡੇ ਨਾਲ ਮੇਰਾ ਸਾਥੀ ਸੀਨੀਅਰ ਪੱਤਰਕਾਰ ਮਗਨ ਲਾਲ ਹੈ, ਹੋਰ ਤੁਸੀਂ ਪ੍ਰਭਾਕਰ ਜੀ ਹੈਗੇ ਆ, ਨਿਭਾਉਂਦੇ ਆ ਰਹੇ ਮਗਨ ਲਾਲ। ਹੁਣ ਜ਼ਿੰਮੇਵਾਰੀ ਜਿਹੜੀ ਇੱਕ ਬੰਦੇ ਦੇ ਸਿਰ ਤੇ ਨਹੀਂ ਹੋਊਗੀ। ਜਿੰਨੇ ਵੀ ਮੇਰੇ ਗਰੁੱਪ ਮੈਂਬਰ ਸਾਰੇ ਇਕੱਠੇ ਹੋਏ ਆ, ਅਸੀਂ ਸਾਰੇ ਰਲ ਮਿਲ ਕੇ ਇਹਨੂੰ ਇਸ ਤਰੀਕੇ ਨਾਲ ਜਾਵਾਂਗੇ। ਇੱਕ ਮੈਂ ਬੇਨਤੀ ਕਰਾਂਗਾ ਸਾਰਿਆਂ ਦੇ ਅੱਗੇ ਬਈ ਜਦੋਂ ਵੀ ਕੋਈ ਗੱਲਬਾਤ ਹੁੰਦੀ ਹੈ ਤੇ ਆਪਾਂ ਇੱਕ ਪਲੇਟਫਾਰਮ ਤੇ ਤੇ ਇੱਕ ਫੋਨ ਤੇ ਇਕੱਠੇ ਹੋਣਾ ਵਾ। ਸੋ ਮੇਰੀ ਇਹ ਬੇਨਤੀ ਹੈ ਬਈ ਮੈਂ ਅੱਜ ਜਿਹੜੇ ਸਾਡੇ ਨਵ ਨਿਯੁਕਤ ਪ੍ਰਧਾਨ ਨਵਜੀਤ ਸਿੰਘ ਰਾਜੂ ਨਾਲ ਬਹੁਤ ਬਹੁਤ ਵਧਾਈ ਦਿੰਦਾ ਵਾਂ। ਇਹਨਾਂ ਨੂੰ ਅੱਜ ਸਾਥੀ ਸਾਰੇ ਸਹਿਯੋਗ ਨਾਲ ਪੰਜਾਬ ਦਾ ਪ੍ਰਧਾਨ ਨਿਯੁਕਤ ਕੀਤਾ ਵਾ। ਸੋ ਮੈਂ ਇਹਨਾਂ ਸ਼ਬਦਾਂ ਨਾਲ ਹੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜੈ ਹਿੰਦ।
ਡਾਕਟਰ ਸਾਹਿਬ, ਅੱਜ ਵਾਈਸ ਪ੍ਰਧਾਨ ਤੇ ਪੰਜਾਬ ਪ੍ਰਧਾਨ ਦੇ ਸਿਲੈਕਟ ਹੋਏ, ਤੁਸੀਂ ਕਹਿ ਰਹੇ ਸੀ ਪੰਜ ਬੰਦੇ ਦੀ ਟੀਮ ਵੀ ਬਣੀ ਹੈ ਮੈਂਬਰਸ਼ਿਪ, ਉਹ ਕਿਹੜੇ ਕਿਹੜੇ ਪੰਜ ਨਾਮ ਦੱਸ ਸਕਦੇ ਤੁਸੀਂ?
ਪੰਜ ਮੈਂਬਰਾਂ ਬਾਰੇ ਤੇ ਆਪਾਂ ਡਿਸਕਸ ਕਰਕੇ ਜੇ ਬਾਅਦ ਦੇ ਵਿੱਚ ਇਹਨੂੰ ਫਾਈਨਲ ਕਰਦੇ ਹਾਂ।
ਹਾਲੇ ਸਾਡਾ
ਤੇ ਸਭ ਤੋਂ ਪਹਿਲਾਂ ਆਪਾਂ ਜਿਹੜਾ ਹੈਗਾ, ਜਿਹੜੇ ਨਵ ਨਿਯੁਕਤ ਪ੍ਰਧਾਨ ਜਿਹੜੇ ਬਣੇ ਹੈਗੇ ਆ, ਨਵਜੀਤ ਸਿੰਘ ਰਾਜੂ ਜੀ ਪੰਜਾਬ ਦੇ ਪ੍ਰਧਾਨ ਤੇ ਨਾਲ ਸਚਦੇਵਾ ਜੀ ਵਾਈਸ ਪ੍ਰਧਾਨ।
ਅੱਛਾ ਪ੍ਰਧਾਨ।
ਮੈਂ ਇਹਨਾਂ ਨੂੰ ਵਧਾਈ ਦਿੰਦਾ।
ਜੀ। ਡਾਕਟਰ ਸਾਹਿਬ, ਮੈਨੂੰ ਇੱਕ ਗੱਲ ਹੋਰ ਦੱਸੋ, ਜਿੱਦਾਂ ਪ੍ਰਧਾਨ ਜੀ ਨੇ ਦੱਸਿਆ ਕਿ ਆਪਣੇ ਅਹੁਦੇ ਬਹੁਤ ਜ਼ਿਆਦਾ ਵਾ, ਬੰਦੇ ਵੀ ਹੈਗੇ ਆ। ਹੁਣ ਆਹ ਇੱਕ ਗੱਲ ਮੈਂ ਪੁੱਛ ਰਿਹਾ ਤੁਹਾਡੇ ਕੋਲ, ਜੇ ਮੰਨ ਲਓ ਕਿਸੇ ਨੂੰ ਅਹੁਦੇਦਾਰ ਨੂੰ ਆਪਣੀ ਪਾਵਰ ਦਾ ਨਹੀਂ ਪਤਾ, ਉਹਨੂੰ ਵੀ ਅਹੁਦਾ ਮਿਲੇਗਾ? ਕਿਸੇ ਨੂੰ ਆਪਾਂ ਮੰਨ ਲਓ ਜਿੱਦਾਂ ਮੈਂ ਹਾਂ, ਮੈਨੂੰ ਜਨਰਲ ਸੈਕਟਰੀ ਜਾਂ ਕੈਸ਼ੀਅਰ ਕਿਸੇ ਦਾ ਦੇ ਦਿੱਤਾ ਜਿਹਦੇ ਬਾਰੇ ਮੈਨੂੰ ਨੌਲੇਜ ਨਹੀਂ, ਮੈਂ ਅਹੁਦੇ ਦੇ ਕਾਬਿਲ ਹੈਗਾ ਉੱਤੇ?
ਦੇਖੋ, ਜਦੋਂ ਚੋਣ ਹੁੰਦੀ ਹੈ, ਚੋਣ ਯੋਗਤਾ ਦੇਖ ਕੇ ਹੁੰਦੀ ਹੈ। ਅਸੀਂ ਇਸ ਚੋਣ ਬਾਰੇ ਖੁੱਲ੍ਹਾ ਸੱਦਾ ਦਿੱਤਾ, ਪੰਜਾਬ ਦੇ ਨਹੀਂ, ਪੂਰੇ ਇੰਡੀਆ ਦੇ ਵਿੱਚ ਆਪਾਂ ਖੁੱਲ੍ਹਾ ਸੱਦਾ ਦਿੱਤਾ ਵੀ National Journalist Press Club of India ਵੱਲੋਂ ਵੀ ਚੋਣ ਕੀਤੀ ਜਾਣੀ ਆ ਪੰਜਾਬ ਦੀ ਬਾਡੀ ਦੀ, ਡਿਸਟ੍ਰਿਕਟ ਬਾਡੀ ਦੀ ਔਰ ਬਲਾਕਾਂ ਦੀਆਂ ਬਾਡੀਆਂ ਦੀ ਜਿਹੜੀ ਚੋਣ ਕੀਤੀ ਜਾਣੀ ਆ, ਵੀ ਉਹਦਾ ਜਿਹੜਾ ਵੀ ਕੋਈ ਉਹ ਚੋਣ ਲੜਨਾ ਚਾਹੁੰਦਾ, ਬੇਸ਼ੱਕ ਉਹ ਸਾਡਾ ਮੈਂਬਰ ਹੈਗਾ ਕਿ ਨਹੀਂ ਹੈਗਾ, ਉਹ ਸਾਡੇ ਇਸ ਪ੍ਰੈਸ ਕਲੱਬ ਦੇ ਵਿੱਚ ਆ ਕੇ ਚੋਣ ਲੜ ਸਕਦਾ।
ਇੱਕੋ ਇੱਕ ਪ੍ਰੈਸ ਕਲੱਬ ਆ ਸਾਡੇ ਜਿਹੜਾ ਨੈਸ਼ਨਲ ਜਰਨਲਿਸਟ ਪ੍ਰੈਸ ਕਲੱਬ, ਜਿਹੜਾ ਤੁਹਾਡੇ ਸਾਰੇ ਸਹਿਯੋਗ ਦੇ ਨਾਲ ਆਪਾਂ ਬਣਾਇਆ, ਵੀ ਜਿਹਦੇ ਵਿੱਚ ਮੈਂਬਰਸ਼ਿਪ ਦੀ ਕੋਈ ਫੀਸ ਨਹੀਂ, ਕੋਈ ਪਾਬੰਦੀ ਨਹੀਂ। ਅਗਰ ਕੋਈ ਮੈਂਬਰ ਕਿਸੇ ਪ੍ਰੈਸ ਕਲੱਬ ਦਾ ਆਲਰੇਡੀ ਪਹਿਲਾਂ ਮੈਂਬਰ ਬਣਿਆ ਹੋਇਆ ਆ, ਚਾਹੇ ਉਹ ਇੱਕ ਦਾ ਬਣਿਆ ਹੋਇਆ, ਚਾਹੇ ਇੱਕ ਤੋਂ ਵੱਧ ਦਾ ਬਣਿਆ ਹੋਇਆ, ਉਹ ਸਾਡੇ ਜਿਹੜੇ ਇਸ ਨੈਸ਼ਨਲ ਜਰਨਲਿਸਟ ਪ੍ਰੈਸ ਕਲੱਬ ਦਾ ਮੈਂਬਰ ਬਣਨਾ ਚਾਹੁੰਦਾ ਤੇ ਉਹਦੇ ਵਾਸਤੇ ਇੱਦਾਂ ਦੀ ਵੀ ਕੋਈ ਪਾਬੰਦੀ ਨਹੀਂ ਜਿਹੜੀਆਂ ਜ਼ਿਆਦਾ ਤੌਰ 'ਤੇ ਪ੍ਰੈਸ ਕਲੱਬਾਂ ਵੱਲੋਂ ਪਾਬੰਦੀਆਂ ਲਾਈਆਂ ਜਾਂਦੀਆਂ। ਅਸੀਂ ਉਹ ਖੁੱਲ੍ਹਾ ਸੱਦਾ ਦਿੱਤਾ। ਉਹਦੇ ਵਿੱਚ ਫੋਨ ਬਹੁਤ ਸਾਰੇ ਆਏ, ਜਿਨ੍ਹਾਂ ਵਿੱਚੋਂ ਕਿਸੇ ਨੇ ਵੀ ਆਪਣੇ ਆਪ ਬਾਰੇ ਨਹੀਂ ਕਿਹਾ ਵੀ ਮੈਂ ਆਹ ਚੋਣ ਲੜਨੀ ਚਾਹੁੰਦਾ। ਉਹਨਾਂ ਫੋਨਾਂ ਵਿੱਚ ਨਾਮ ਦੂਸਰਿਆਂ ਦੇ ਆਏ, ਜਿਨ੍ਹਾਂ ਦੇ ਵਿੱਚ ਜਿਹੜੇ ਆਪਣੇ ਰਾਜੂ ਜੀ ਦਾ ਨਾਂ, ਸਚਦੇਵਾ ਜੀ ਦਾ ਨਾਂ ਮੈਂ ਅੱਗੇ ਦੱਸ ਕੇ ਹਟਿਆ, ਤੇ ਦੂਸਰੇ ਸਾਥੀਆਂ ਦੇ ਨਾਮ ਆਏ ਵੀ ਉਹ ਤੁਹਾਡੇ ਜਿਹੜੇ ਸਾਥੀ ਬੜੇ ਪੁਰਾਣੇ ਲੰਬੇ ਸਮੇਂ ਤੋਂ ਤੁਹਾਡੇ ਨਾਲ ਜੁੜੇ ਹੋਏ ਆ, ਉਹ ਇਸ ਦੇ ਕਾਬਲ ਹੈਗੇ ਆ, ਉਹ ਇਸ ਦੇ ਯੋਗ ਹੈਗੇ ਆ, ਵੀ ਉਹਨਾਂ ਨੂੰ ਜਿਹੜਾ ਇਹ ਮੌਕਾ ਦਿੱਤਾ ਜਾਵੇ। ਤੇ ਉਹ ਅਸੀਂ ਉਹਨੂੰ ਮੁੱਖ ਰੱਖਦਿਆਂ ਹੋਇਆਂ ਵੀ ਅੱਜ ਦੋ ਨਿਯੁਕਤੀਆਂ ਕੀਤੀਆਂ। ਬਾਕੀ ਜਿਹੜੀਆਂ ਰਹਿੰਦੀਆਂ, ਅਜੇ ਜਿਹੜੀ ਨੈਸ਼ਨਲ ਬੋਡੀ ਹੈਗੀ ਆ, ਉਹਦੇ ਵਿੱਚ ਸਿਰਫ ਤੇ ਸਿਰਫ ਅਜੇ ਕਿਸ਼ੋਰ ਰਾਜਪੂਤ ਜੀ ਪ੍ਰੈਜ਼ੀਡੈਂਟ ਹੈਗੇ ਆ। ਉਹਦੇ ਵਿੱਚ ਵੀ ਅਜੇ ਜਿਹੜੇ ਹੈਗੇ ਆ ਸਾਰੇ ਅਹੁਦੇ ਦਿੱਤੇ ਜਾਣੇ, ਅਹੁਦੇਦਾਰ ਲਏ ਜਾਣੇ ਹੈਗੇ ਆ ਉਹਨਾਂ ਦੀ ਯੋਗਤਾ ਮੁਤਾਬਕ। ਉਹ ਤੋਂ ਬਾਅਦ ਪੰਜਾਬ ਦੀ ਬਾਡੀ ਦੀ ਜਿਹੜੀ ਜ਼ਿੰਮੇਵਾਰੀ ਹੈਗੀ ਆ, ਉਹ ਅੱਜ ਅਸੀਂ ਨਵਜੀਤ ਸਿੰਘ ਰਾਜੂ ਅਤੇ ਹਰਬੰਸ ਸਿੰਘ ਸਚਦੇਵਾ ਜੀ ਦੇ ਹਵਾਲੇ ਕਰਤੀ, ਕਿਉਂਕਿ ਪਿਛਲੇ 10 ਸਾਲਾਂ ਤੋਂ ਸਾਡੇ ਪ੍ਰਧਾਨ ਕਿਸ਼ੋਰ ਰਾਜਪੂਤ ਜੀ ਇਹ ਪ੍ਰੈਸ ਕਲੱਬ ਦੀ ਕਮਾਂਡ ਸਾਂਭੀ ਤੁਰੇ ਆਉਂਦੇ ਆ। ਇੱਕ ਮੈਂ ਹੋਰ ਗੱਲ ਦੱਸ ਦਿਆਂ ਵੀ ਅੱਜ ਤੱਕ ਸਾਡੇ ਪ੍ਰੈਸ ਕਲੱਬ ਦਾ ਕੋਈ ਮੈਂਬਰ ਇਹ ਕਹੇ ਵੀ ਸਾਡੇ ਕਿਸ਼ੋਰ ਰਾਜਪੂਤ ਨੇ ਕਿਸੇ ਤੋਂ ਕੋਈ ਰੁਪਈਆ ਵੀ ਮੰਗਿਆ ਹੋਵੇ। ਦੇਖੋ, ਆਮ ਪ੍ਰੈਸ ਕਲੱਬ ਸੰਸਥਾਵਾਂ ਜਦੋਂ ਬਣਦੀਆਂ, ਉਹਨਾਂ ਦੀਆਂ ਫੀਸਾਂ ਰੱਖੀਆਂ ਜਾਂਦੀਆਂ, ਤੇ ਅੱਜ ਤੱਕ ਜੋ ਵੀ ਅੱਜ ਤੱਕ ਖਰਚਾ ਕੀਤਾ, ਪ੍ਰਧਾਨ ਕਿਸ਼ੋਰ ਰਾਜਪੂਤ ਨੇ ਖੁਦ ਕੀਤਾ।
ਪਰ ਮੈਨੂੰ ਇੱਕ ਗੱਲ ਹੋਰ ਦੱਸੋ, ਜਿਹੜੀ ਤੁਸੀਂ ਅਗਲੀ ਨਿਯੁਕਤੀ ਕਰਨੀ ਹੈ, ਇਹ ਕਦੋਂ ਹੋਣਗੇ? ਅਗਲੀ 18 ਤਰੀਕ ਨੂੰ ਹੋਣਗੇ ਕਿ ਉਸ ਤੋਂ ਪਹਿਲਾਂ ਤੁਸੀਂ ਆਪਸ ਵਿੱਚ ਡਿਸਕਸ ਕਰਕੇ ਕਰਨੀ?
ਇਹ ਸਾਡੇ ਕੋਲ ਜਿਹੜਾ ਇੱਕ ਮਹੀਨਾ ਸਾਨੂੰ ਮਿਲ ਗਿਆ, ਇਹਦੇ ਵਿੱਚ ਸਾਰੇ ਸਾਥੀਆਂ ਦੇ ਨਾਲ ਡਿਸਕਸ, ਸਾਡੀ ਦੋਵਾਂ ਦੀ ਡਿਸਕਸ ਨਹੀਂ, ਸਾਰੇ ਸਾਥੀਆਂ ਦੀ। ਜਿੱਦਾਂ ਅਸੀਂ ਖੁੱਲ੍ਹਾ ਸੱਦਾ ਦਿੱਤਾ, ਸਾਨੂੰ ਫੋਨ ਆਏ ਤੇ ਉਹਨਾਂ ਫੋਨਾਂ ਦੇ ਵਿੱਚੋਂ ਜਿਹੜੇ ਜਿਹੜੇ ਨਾਂ ਉੱਭਰ ਕੇ ਆਏ ਸਾਹਮਣੇ, ਤੁਹਾਨੂੰ ਮੈਂ ਦੱਸ ਵੀ ਦਿੱਤੇ ਆ ਵੀ ਆਹ ਨਾਮਾਂ ਦਾ ਸਮਰਥਨ ਕੀਤਾ ਗਿਆ ਵੀ ਇਹਨਾਂ ਨੂੰ ਪੰਜਾਬ ਬੋਰਡ 'ਚ ਲਵੋ, ਇਹਨਾਂ ਨੂੰ ਡਿਸਟ੍ਰਿਕਟ ਬੋਰਡ ਦੇ ਵਿੱਚ ਲਵੋ। ਇਸੇ ਤਰੀਕੇ ਦੇ ਨਾਲ ਜਿੰਨੇ ਕੁ ਵੀ ਸਾਡੇ ਕੋਲ ਮੈਂਬਰ ਹੈਗੇ ਆ, ਕਿਸੇ ਵੀ ਮੈਂਬਰ ਨੂੰ ਜਿਹੜਾ ਪਿੱਛੇ ਨਹੀਂ ਸੁੱਟਿਆ ਜਾਊਗਾ, ਹਰ ਮੈਂਬਰ ਨੂੰ ਕੋਈ ਨਾ ਕੋਈ ਅਹੁਦਾ ਦਿੱਤਾ ਜਾਣਾ।
ਤੇ ਮੈਂ ਉਹੀ ਤੁਹਾਡੇ ਕੋਲ ਪੁੱਛ ਰਿਹਾ ਕਿ ਜਿੱਦਾਂ ਤੁਹਾਨੂੰ ਤੁਸੀਂ ਕਹਿ ਰਹੇ ਫੋਨ ਆਇਆ, ਫੋਨ ਤਾਂ ਆਪਣੇ ਬੰਦੇ ਬੰਦੇ ਬਾਰੇ ਕਹਿਣਾ ਕਿ ਸਾਡੇ ਬੰਦੇ ਨੂੰ ਤੁਸੀਂ ਵਾਈਸ ਪ੍ਰਧਾਨ ਰੱਖੋ, ਇਹਨੂੰ ਰੱਖੋ, ਉਹਨੂੰ ਰੱਖੋ, ਠੀਕ ਹੈ ਨਾ? ਹੁਣ ਕੱਲ੍ਹ ਨੂੰ ਮੰਨ ਲਓ ਕੋਈ ਨਿਕੰਮਾ ਬੰਦਾ ਮੇਰੇ ਵਰਗਾ, ਮੈਨੂੰ ਕੁਝ ਪਤਾ ਹੀ ਨਹੀਂ ਹੈ, ਚਾਰ ਪੰਜ ਫੋਨ ਮੇਰੇ ਬਾਰੇ ਆ ਜਾਏ ਕਿ ਹਾਂ ਵੀ ਪ੍ਰਭਾਕਰ ਨੂੰ ਰੱਖੋ, ਤੁਸੀਂ ਯੋਗਤਾ ਦੇਖੋਗੇ ਕਿ ਲੋਕਾਂ ਦੇ
ਦੇਖੋ, ਫੋਨ ਤਾਂ ਤੁਹਾਡੇ ਬਾਰੇ ਵੀ ਆਇਆ ਸੀਗਾ, ਪਰ ਸਿਲੈਕਸ਼ਨ ਵੇਲੇ ਤਾਂ ਫਿਰ ਨਾਮ ਮੈਂ ਜੋੜ ਘਟਾਓ ਕਰਕੇ ਆਹ ਹੀ ਕੱਢੇ ਨਾ ਵਿੱਚੋਂ, ਫਿਰ ਉਹ ਕਹਾਣੀ ਤਾਂ ਫਿਰ ਆਪਾਂ ਰੇੜਕਣਾ ਤਾਂ ਹੈਗਾ ਹੀ ਆ ਨਾ। ਫੋਨ ਤਾਂ ਤੁਹਾਡੇ ਬਾਰੇ ਵੀ ਆਇਆ ਸੀ, ਇਹ ਗੱਲ ਤੁਹਾਡਾ ਸਵਾਲ ਸਹੀ ਆ, ਤੇ ਫੋਨ ਤੁਹਾਡੇ ਬਾਰੇ ਵੀ ਆਇਆ। ਉਹ ਤੋਂ ਬਾਅਦ ਫਿਰ ਉਹ ਜਿਹੜੀ ਉਹ ਆਪਾਂ ਲੱਸੀ ਵੀ ਰਿੜਕਣੀ ਨਾ, ਹਾਂ, ਤੇ ਉਹ ਰਿੜਕ ਕੇ ਤੇ ਉਹ ਫਿਰ ਤੁਹਾਡੇ ਸਾਹਮਣੇ ਲਿਆਉਣੀ ਸਾਰਿਆਂ ਦੇ ਵੀ ਉਹ ਸਾਰੇ ਸਮਰਥਨ ਕਰਦੇ ਆ।
ਉਹੀ ਕਹਿ ਰਿਹਾ ਕਿ ਹਾਂ, ਤਾਂ ਮੇਰੇ ਕਹਿਣ ਦਾ ਮਤਲਬ ਇਹ ਨਹੀਂ ਹੋ ਸਕਦਾ ਕਿ ਜਿੱਦਾਂ ਤੁਸੀਂ
ਨਹੀਂ, ਕੀ ਤੁਹਾਨੂੰ ਮੈਂਬਰਾਂ ਦੇ ਫੋਨ ਵੀ ਆਉਣਗੇ? ਮੈਂਬਰ ਦੀ ਕਮੇਟੀ ਬਣੀ ਪੰਜ ਮੈਂਬਰੀ ਦੀ।
ਹਾਂਜੀ।
ਉਹਦੇ ਵੀ ਤੁਹਾਨੂੰ ਫੋਨ ਆਉਣਗੇ, ਪੰਜ ਮੈਂਬਰ ਦੀ ਕਮੇਟੀ?
ਨਹੀਂ, ਪੰਜ ਮੈਂਬਰੀ ਕਮੇਟੀ ਦੇ ਅਧਿਕਾਰ ਜਿਹੜੇ ਹੈਗੇ ਆ, ਉਹ ਸਾਡੇ ਜਿਹੜੇ ਆ ਨੈਸ਼ਨਲ ਪ੍ਰੈਜ਼ੀਡੈਂਟ ਕੋਲ ਆ। ਉਹ ਪੰਜ ਮੈਂਬਰੀ ਕਮੇਟੀ ਜਿਹੜੀ ਹੈਗੀ ਆ।
ਮਤਲਬ ਫੋਨਾਂ ਦੇ ਆਧਾਰ ਤੇ ਨਹੀਂ ਹੋਊਗੀ?
ਨਹੀਂ, ਉਹਨਾਂ ਦੀ ਚੋਣ ਹੋਊਗੀ ਤਾਂ ਸਾਰੀ ਜਿਹੜੀ ਹੈਗੀ ਆ, ਉਹ ਮਤਲਬ ਇਹ ਪ੍ਰਧਾਨ ਕਾਹਦੇ ਵਾਸਤੇ ਬਣਾ, ਜੇ ਆਪਾਂ ਕਿਸ਼ੋਰੀ ਪ੍ਰਧਾਨ ਕਾਹਦੇ ਵਾਸਤੇ ਬਣਾਇਆ ਫਿਰ ਜੇ ਆਪਾਂ ਨੂੰ ਸਾਰੇ ਕੰਮ
ਇਹ ਚੋਣ ਦੇ ਉੱਤੇ ਡਿਪੈਂਡ ਹੋਏਗੀ ਕਿ ਪ੍ਰਧਾਨ ਜੀ ਦੇ ਉੱਤੇ ਡਿਪੈਂਡ ਹੋਏਗੀ?
ਜਿਹੜੀ ਕਮੇਟੀ ਹੈਗੀ ਆ, ਦੋ ਮੈਂਬਰ ਜਿਹੜੇ ਹੈਗੇ ਆ ਇਹਦੇ ਵਿੱਚ ਆਲਰੇਡੀ ਚੁਣੇ ਗਏ ਆ। ਬਾਕੀ ਚੋਣ ਵਾਸਤੇ ਜਿਹੜੀ ਪੰਜ ਮੈਂਬਰੀ ਕਮੇਟੀ ਬਣਨੀ ਆ, ਉਹ ਤਿੰਨ ਮੈਂਬਰਾਂ ਦਾ ਨਾਂ ਜਿਹੜੇ ਹੈਗੇ ਆ ਪ੍ਰਧਾਨ ਰਾਜਪੂਤ ਜੀ ਉਹ ਐਲਾਨ ਕਰਨਗੇ। ਉਹ ਉਹਨਾਂ ਨੇ ਕਿਹਨਾਂ ਨਾਲ ਡਿਸਕਸ ਕਰਨਾ, ਕਿਹਨਾਂ ਗੱਲਬਾਤ ਕਰਨੀ ਆ, ਉਹ ਉਹਨਾਂ ਤੇ ਡਿਪੈਂਡ ਕਰਨਾ।
ਠੀਕ ਹੈ। ਤੇ ਬਾਕੀ ਆਪਣੀ ਜਿਹੜਾ ਚੇਅਰਮੈਨ ਹੈ, ਇਹਦਾ ਕੋਈ ਨਾਮ ਵੀ ਅੱਗੇ ਸਿਲੈਕਟ ਹੋਏਗਾ, ਜਿਹੜਾ ਚੇਅਰਮੈਨ ਰੱਖਣਾ ਆਪਾਂ?
ਬਿਲਕੁਲ, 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 ਕਿਉਂਕਿ ਹੁਣ ਇਹ ਜਿਹੜੇ ਪ੍ਰਧਾਨ ਬਣਾਏ, ਦੇਖੋ, ਜੇ ਹੁਣ ਇਹਨਾਂ ਨੂੰ ਆਪਾਂ ਪ੍ਰਧਾਨ ਬਣਾਤਾ, ਵਾਈਸ ਪ੍ਰਧਾਨ ਬਣਾਤਾ, ਤਾਂ ਜੇ ਅਸੀਂ ਥੱਲੇ ਨਿਯੁਕਤੀਆਂ ਵੀ ਪ੍ਰਧਾਨ ਕਿਸ਼ੋਰੀ ਨੇ ਕਰਨੀਆਂ ਜਾਂ ਕਿਸ਼ੋਰ ਰਾਜਪੂਤ ਨੇ ਕਰਨੀਆਂ ਹੈਗੀਆਂ, ਤਾਂ ਫਿਰ ਇਹਨਾਂ ਦੀ ਪ੍ਰਧਾਨਗੀ ਕਾਹਦੀ ਹੋਈ? ਉਹ ਸਾਰੇ ਅਧਿਕਾਰ ਇਹਨਾਂ ਦੇ ਕੋਲ ਆ, ਉਹ ਜੋ ਇਹ ਫਾਈਨਲ ਕਰ ਦੇਣਗੇ, ਉਹ ਫਾਈਨਲ ਹੋ ਜਾਣਾ।